ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਖਾਸ ਬੇਨਤੀਆਂ ਅੱਜ ਆਪਾਂ ਸਾਂਝੀਆਂ ਕਰਨੀਆਂ ਨੇ। ਅੰਮ੍ਰਿਤਪਾਲ ਸਿੰਘ ਦੇ ਨਾਲ ਦਾ ਇੱਕ ਉਹਦੀ ਸ਼ਕਲ ਵਰਗਾ ਹੂਬਹੂ ਇੱਕ ਵੀਰ ਮਲੇਸ਼ੀਆ ਦੀ ਜੇਲ੍ਹ ਵਿੱਚ ਕਿਉਂ ਫਸ ਗਿਆ, ਕਿਹੜੀ ਗੱਲ ਦੀ ਸਜ਼ਾ ਮਿਲੀ ਹੈ? ਕਿਉਂਕਿ ਬਹੁਤ ਜ਼ਿਆਦਾ ਇਸ ਚੀਜ਼ ਨੂੰ ਪ੍ਰਚਾਰਿਆ ਜਾ ਰਿਹਾ ਹੈ। ਆਪਾਂ ਇਹ ਚੀਜ਼ਾਂ ਜ਼ਰੂਰ ਸਾਂਝੀਆਂ ਕਰਨੀਆਂ ਨੇ। ਸਾਰੇ ਜਾਣੇ ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਾ ਲੱਗਿਆ ਸਵੇਰੇ ਹੀ ਮੈਨੂੰ ਵੀ, ਤੇ ਮੈਂ ਬੇਨਤੀ ਕਰਨ ਲੱਗਿਆ ਕਿ ਇੱਕ ਵੀਰ ਹੈ ਮਲੇਸ਼ੀਆ ਦੀ ਜੇਲ੍ਹ ਵਿੱਚ ਹੈ, ਕਿਰਪਾ ਕਰਕੇ ਇਸ ਵੀਰ ਦੀ ਫੋਟੋ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਵੀਡੀਓ ਦੇ ਵਿੱਚ ਵੇਖ ਕੇ ਭਾਵੇਂ ਸਕਰੀਨ ਸ਼ਾਟ ਲੈ ਲਓ, ਜਿਵੇਂ ਮਰਜ਼ੀ ਕਰੋ, ਇਸ ਵੀਰ ਦੀ ਫੋਟੋ ਸ਼ੇਅਰ ਕਰੋ। ਔਰ ਨਾ ਇਹ ਬੋਲ ਸਕਦੇ ਹਨ ਇਹ ਵੀਰ ਜ਼ੁਬਾਨ ਤੋਂ, ਨਾ ਹੀ ਇਸ ਵੀਰ ਕੋਲ ਕੋਈ ਪਾਸਪੋਰਟ ਹੈ, ਨਾ ਕੋਈ ਐਡਰੈਸ ਹੈ, ਜੋ ਕਿ ਸ਼ੇਅਰ ਕਰਨ ਵਾਲਾ ਵੱਧ ਤੋਂ ਵੱਧ ਪਤਾ ਲੱਗੇ ਇਹਦਾ ਵੀ ਇਹ ਕਿੱਥੋਂ ਦਾ ਰਹਿਣ ਵਾਲਾ ਹੈ, ਕੌਣ ਹੋ ਸਕਦਾ ਹੈ, ਇਹ ਪੰਜਾਬ ਤੋਂ ਕਿਹੜੇ ਪਿੰਡ ਜਾਂ ਸ਼ਹਿਰ ਤੋਂ ਆ। ਪਰ ਵੀਰੋ, ਮੈਂ ਤੇ ਆਪਣਾ ਪੰਜਾਬੀ ਵੀਰ, ਕਿਸੇ ਦਾ ਪੁੱਤਰ, ਕਿਸੇ ਭਰਾ ਜੇਲ੍ਹ ਦੇ ਵਿੱਚ ਬੇਵੱਸ ਹੈ, ਇਸ ਦੀ ਜ਼ੁਬਾਨ ਬਣ ਕੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ। ਕੋਈ ਵੀਰ ਦੇ ਘਰ ਵਾਲੇ ਇਹਨੂੰ ਉੱਥੋਂ ਛੁਡਾ ਲੈਣ, ਜਿਹਦਾ ਵੀ ਹੋਵੇ, ਆਪਣੇ ਘਰ ਪਹੁੰਚ ਜਾਵੇ। ਆਪਣਾ ਮੁੱਖ ਮਕਸਦ ਨਾ ਜਿਹੜਾ ਇਹੋ ਹੀ ਹੈ, ਇਹੋ ਹੀ ਹੈ। ਇੱਕ ਇਹ ਵੀਰ ਹੈ, ਅੱਜ ਜੇ ਆਪਾਂ ਇਹਦੀ ਮਦਦ ਕਰਾਂਗੇ, ਕੋਈ ਦੋ ਚਾਰ ਸ਼ੇਅਰ ਕਰਨ ਦੇ ਨਾਲ ਜੇ ਇਹਦੇ ਪਰਿਵਾਰ ਤੱਕ ਉਹ ਪੋਸਟ ਪਹੁੰਚਦੀ ਹੈ ਜਾਂ ਕਿਸੇ ਪਿੰਡ ਦੇ ਬੰਦੇ ਤੱਕ, ਜਾਣ ਦੇ ਪਹਿਚਾਣ ਦੇ ਬੰਦੇ ਤੱਕ ਪੋਸਟ ਪਹੁੰਚਦੀ ਹੈ, ਤੇ ਇਹ ਸਭ ਤੋਂ ਵੱਡੀ ਸੇਵਾ ਹੋਊਗੀ। ਆਪਾਂ ਕਿਤੇ ਗਵਾਚ ਜਾਈਏ, ਕੋਈ ਬੰਦਾ ਆਪਾਂ ਨੂੰ ਆਪਣੇ ਘਰ ਵਾਲਿਆਂ ਨਾਲ ਮਿਲਾ ਦੇ ਤੇ ਆਪਾਂ ਉਸ ਬੰਦੇ ਦਾ ਸਾਰੀ ਜ਼ਿੰਦਗੀ ਅਹਿਸਾਨ ਨਹੀਂ ਭੁੱਲਾਂਗੇ। ਅੱਜ ਸੋਚੋ ਕਿ ਆਪਾਂ ਜੇ ਆਪਣੇ ਮੋਬਾਈਲ ਚਲਾਉਂਦੇ ਹਾਂ, ਦੋ ਚਾਰ ਪੋਸਟਾਂ ਸ਼ੇਅਰ ਕਰ ਦਾਂਗੇ ਤੇ ਇਹ ਵੀਰ ਆਪਣੇ ਘਰਦਿਆਂ ਨੂੰ ਮਿਲ ਗਿਆ ਤੇ ਕਿੰਨਾ ਚੰਗਾ ਹੋਊਗਾ। ਹੁਣ ਨਾ ਹੀ ਤੇ ਬੋਲ ਸਕਦਾ, ਨਾ ਹੀ ਕੁਝ ਇਹਨੂੰ ਐਡਰੈਸ ਦਾ ਪਤਾ ਕੀ ਹੈ, ਕਿਵੇਂ ਹੈ, ਖਬਰ ਹੈ ਕਿਸ ਤਰ੍ਹਾਂ ਕੀ ਵਿਧੀ ਬਣੀ, ਕਿਵੇਂ ਉੱਥੇ ਗਿਆ ਪਹੁੰਚਿਆ, ਉਹ ਤੇ ਰੱਬ ਜਾਣਦਾ। ਪਰ ਆਪਾਂ ਇਸ ਨੂੰ ਮਿਲਾਉਣ ਦੀ ਕੋਸ਼ਿਸ਼ ਕਰੀਏ, ਇਹ ਕੌਣ ਹੈ, ਕਿੱਥੋਂ ਦਾ, ਇਹਦਾ ਪਿੰਡ ਪਤਾ ਲੱਗ ਸਕਦੇ। ਹੁਣ ਮਲੇਸ਼ੀਆ ਦੀ ਜਿਹੜੀ ਗੌਰਮੈਂਟ ਹੈ ਉਹ ਵੀ ਇਸ ਵਿਸ਼ੇ ਨੂੰ ਲੈ ਕੇ ਚਿੰਤਤ ਹੈ। ਉੱਥੋਂ ਦਾ ਪ੍ਰਸ਼ਾਸਨ ਵੀ ਕਹਿ ਰਿਹਾ, ਬੇਨਤੀਆਂ ਕਰ ਰਿਹਾ ਕਿ ਭਾਈ ਦੱਸੋ ਕੌਣ ਹੈ ਇਹ, ਇਸ ਦੀ ਜ਼ੁਬਾਨ ਖੁਦ ਬਣੋ ਤੁਸੀਂ, ਇਹਦੇ ਭਾਈਚਾਰੇ ਦੇ ਲੋਕ ਬਣਨ, ਅੱਗੇ ਦੇ ਅੱਗੇ ਪਤਾ ਲੱਗੇ ਕਿ ਆਖਰਕਾਰ ਇਹ ਹੈ ਕਿੱਥੋਂ ਦਾ। ਇਸ ਕਰਕੇ ਇਸ ਜ਼ਰੂਰ ਇਸ ਚੀਜ਼ ਨੂੰ ਜ਼ਰੂਰ ਸ਼ੇਅਰ ਕਰਿਓ। ਇਹ ਸਾਰੀਆਂ ਚੀਜ਼ਾਂ ਮੈਂ ਇਸ ਕਰਕੇ ਬੇਨਤੀਆਂ ਕੀਤੀਆਂ ਨੇ ਕਿਉਂਕਿ ਅੱਜ ਸਾਨੂੰ ਇਸ ਬਾਰੇ ਜ਼ਰੂਰ ਪਤਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।